ਜਿਹੀ ਨੂੰ ਖੁਸ਼ ਰੱਖਦਾ, ਮੈਨੂੰ ਦੀ ਪੜਾਸ ਸਾਲੀ ਕੱਢਣੀ ਜ਼ਰੂਰ ਐ। ਅਸਲੇ ਦੀ ਲੈ ਜੁਗ ਮਾਰੇ ਕੱਲੇ ਨੇ ਮੈਦਾਨ ਹੋਇਆ।
ਤੋਰੇ ਨੇ ਪਾਣ ਦਿੱਤੇ ਭੁੱਖੜਾ ਆ, ਪਹਿਲਾਂ ਹੀ ਖਾਣ ਲੱਗ ਗਿਆ।
ਹੈ ਨਾ ਛੁੱਟ ਜੂ ਯਾਰਾ
ਪਤਾ ਚੱਲੇ ਜਾਨਵੀ ਹਰੀਕੇ।
ਪਾਸਟਰ ਦੇ ਪਾਪ ਧੋਤੇ ਗਏ, ਧੋਤੇ ਗਏ।
ਘੋੜੇ ਬੰਬ ਹੀ ਲਿਆਉਣਾ ਨਾਲੇ ਅਸਲੇ।
ਹਾਂਜੀ ਦੋਸਤੋ, ਕਿੱਦਾਂ ਫੇ ਸਾਰੇ? ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਯਾਰ ਆਪਣੀ ਵੀਡੀਓ ਨੂੰ ਲਾਈਕ ਵੀ ਕਰ ਦਿਆ ਕਰੋ ਤੇ ਨਾਲੇ ਯਾਰ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ।
ਮਾਰੇ ਕੱਲੇ ਨੇ ਮੈਦਾਨ ਹੋਇਆ ਗੱਭਰੂ ਜਵਾਨ ਚੁੰਗ ਬੂਰੀਆਂ ਮੱਤਾਂ ਦੇ ਠੋਕੇ।
ਇਹਨਾਂ ਦੇ ਸਾਲਿਆਂ ਦੇ ਪੱਲੇ ਟੈਲੈਂਟ ਤਾਂ ਕੋਈ ਹੈ ਨਹੀਂਗਾ। ਇਹਨਾਂ ਨੇ ਅੱਗੇ ਪਿੱਛੋਂ ਚੱਤੜਿਆ ਮੰਮੇ ਤੇ ਹੋਣੇ ਜਨਤਾ ਨੂੰ। ਜਨਤਾ ਵੀ ਪੂਰੀ ਠੜਕ ਬਣਾ ਰੱਖੀ ਹੈ ਇਹਨਾਂ ਨੇ। ਇਹਨਾਂ ਨੂੰ ਦੇਖ ਦੇਖ ਹੀ ਜਨਤਾ ਉਹਦਾ ਸਵਾਦ ਲਈ ਜਾਂਦੀ ਹੈ। ਜਿਹੜੀ ਨਵੀਂ ਨੌਜਵਾਨ ਪੀੜ੍ਹੀ ਆ, ਇਹਨਾਂ ਦਾ ਕਮਜ਼ੋਰ ਹੋਣ ਦਾ ਕਾਰਨ ਇਹੀ ਨੇ। ਇਹ ਸਾਲੇ ਚੱਤੜ ਨੂੰ ਮਿਲ ਖਾਈ ਜਾਂਦੇ ਨੇ। ਇਹ ਜਿਹੜੇ ਨਵੇਂ ਨਵੇਂ ਨਿਆਣੇ ਨੇ, ਇਹਨਾਂ ਨੂੰ ਦੇਖ ਕੇ ਹੱਥ ਰੱਸਾ ਕਰੀ ਜਾਂਦੇ ਆ। ਘਰ ਦੇ ਵੀ ਸੋਚਦੇ ਆ ਵੀ ਸਾਡੇ ਨਿਆਣੇ ਵੱਧਦੇ ਫੁੱਲਦੇ ਕਿਉਂ ਨਹੀਂ ਹੈਗੇ। ਉਹਨਾਂ ਤੋਂ ਫੋਨ ਪੋ ਕੇ ਚੈੱਕ ਕਰਿਆ ਕਰੋ, ਇਹੋ ਜਿਹੀਆਂ ਰੀਲਾਂ ਦੇਖਦੇ ਨੇ ਉਹ।
हाँ, ये बड़ी अच्छी बात कही आप।
ਪਤਾ ਚੱਲੇ ਜਾਨਵੀ ਹਰੀਕੇ ਹਿਲ ਸਟੇਸ਼ਨ ਜਾਈ ਆ। ਹਿਲ ਸਟੇਸ਼ਨ ਹੱਸਦੇ ਕਾਹਤੋਂ ਪਏ ਹੋ? ਹਰੀਕੇ ਹਿਲ ਸਟੇਸ਼ਨ ਜਾਈ ਆ ਜਾਣੀ, ਹੁਣ ਥੱਕ ਗਈ। ਹਰੀਕੇ ਹਿਲ ਸਟੇਸ਼ਨ ਜਾਂਦੇ ਜਾਂਦੇ ਰਸਤੇ 'ਚ ਚਾਹ ਪਕੌੜੇ ਪੀ ਲੱਗੀ ਆ। ਵਾਹ, ਮਜ਼ਾ ਆ ਗਿਆ। ਹਰੀਕੇ ਹਿਲ ਸਟੇਸ਼ਨ ਤੇ ਚਾਹ ਪੀਣ ਦਈ ਆ ਸਤਕਾਰ ਹਵੇਲੀ ਵਾਲਿਆਂ ਕੋ, ਸਤਕਾਰ ਹਵੇਲੀ ਵਾਲਿਆਂ ਕੋ। ਮਜ਼ਾ ਆ ਗਿਆ ਚਾਹ ਪੀਣ ਦਾ। ਵਾਹ ਵਾਹ, ਸਵਾਦ ਪਕੌੜੇ, ਵਾਹ, ਮਜ਼ਾ ਆਇਆ। ਹੂੰ ਹੂੰ ਤੇ ਮੰਜੇ ਵੀ ਹੈਗੇ ਆ। ਵਾਓ, ਮੰਜੇ ਕਿੰਨੇ ਸੋਹਣੇ, ਵਾਓ। ਜਦੋਂ ਮੈਂ ਪਿੰਡ 'ਚ ਰਹਿੰਦੀ ਸੀ ਨਾ, ਆਪਣੇ ਪਾਪਾ ਦੇ ਪਿੰਡ 'ਚ ਮੈਂ ਮੰਜੇ ਵੇਖੇ ਆ ਤੇ ਹੁਣ ਮੈਂ ਇੱਥੇ ਵੇਖੇ। ਵਾਓ, ਆਹ ਬਾਂਸ ਵਾਲੇ ਮੰਜੇ ਪਤਾ ਸ਼ਹਿਰਾਂ 'ਚ ਮੈਨੂੰ ਮਿਲਦੇ ਹੀ ਨਹੀਂ, ਬਹੁਤ ਘੱਟ ਮੈਂ ਵੇਖੇ ਮੈਂ। ਕਿੰਨੇ ਸੋਹਣੇ ਮੰਜੇ, ਇੱਥੇ ਬਹਿ ਕੇ ਮੈਂ ਡਿਨਰ ਵੀ ਕਰਕੇ ਜਾਵਾਂਗੀ।
ਹਰਕਤਾਂ ਦੇਖ ਕੇ ਤਾਂ ਇਹ ਲੱਗਦਾ ਜਿਵੇਂ ਸਾਲਾ ਚੌਲਾਂ ਵਾਲੇ ਗੱਟੂ ਥੱਲੇ ਚੂਹੀ ਆਈ ਹੁੰਦੀ ਆ। ਤੁਹਾਡੀਆਂ ਰੀਲਾਂ ਦੇਖ ਕੇ ਤਾਂ ਅੱਧੀ ਜਨਤਾ ਪੇਨ ਕਿਲਰ ਲੈਣ ਲੱਗ ਗਈ। ਤੁਸੀਂ ਤਾਂ ਸਿਰ ਪੀੜ ਕਰਨ ਲਾਤਾ ਲੋਕਾਂ ਦਾ। ਸਾਰਾ ਦਿਨ ਘੂਸੀਆਂ ਹਰਕਤਾਂ ਕਰਦੇ ਰਹਿੰਦੇ ਹੋ ਤੁਸੀਂ। ਕੋਈ ਸਾਲਾ ਚਾਹੀਦਾ ਟੈਲੈਂਟ ਦਿਖਾ ਦਿਓ ਕਿਸੇ ਨੂੰ ਜਨਤਾ ਨੂੰ। ਭਰਾਵਾ, ਜਿਹੜਾ ਵੀ ਇਹਦਾ ਘਰ ਵਾਲਾ ਹੈਗਾ, ਤੈਨੂੰ ਬੇਨਤੀ ਆ, ਇਹਨੂੰ ਕਿਸੇ ਨੂੰ ਚੱਜ ਦੇ ਦਿਮਾਗੀ ਡਾਕਟਰ ਨੂੰ ਦਿਖਾ ਤਾਂ ਜੋ ਵੀ ਠੀਕ ਹੋ ਸਕੇ, ਇਹ ਜਿਹੀਆਂ ਘੂਸੀਆਂ ਹਰਕਤਾਂ ਨਾ ਕਰੇ। ਨਾਲੇ ਮੇਰਾ ਵੀਰ ਬਣ ਕੇ ਪੁੱਛੀ ਡਾਕਟਰ ਨੂੰ ਕਿ ਜਿਹੜਾ ਜੇ ਅੰਦਰ ਕੀੜਾ ਵਾ, ਇਹ ਕਦੋਂ ਤੱਕ ਠੀਕ ਹੋ ਜਾਊਗਾ, ਜਿਹੜੀ ਇਹ ਜਿਹੀਆਂ ਪੁੱਠੀਆਂ ਸਿੱਧੀਆਂ ਹਰਕਤਾਂ ਕਰਦੀ ਆ।
ਹੈ ਨਾ ਛੁੱਟ ਜੂ ਯਾਰਾ ਢਾਬਿਆਂ ਤੋਂ ਤਾਜੇ ਫੁਲਕੇ ਲਾ ਖਵਾਉਂਗੀ। ਬੀਕਾਨੇਰ ਫੀਮ ਵਰਗੀ ਆ, ਮੈਨੂੰ ਚੀਚੀ ਨਾਲ ਲਾ ਕੇ ਚੱਕ ਲੈ ਰਹੂੰਗੀ।
ਜਿਹੜੇ ਹਿਸਾਬ ਨਾਲ ਤੇਰਾ ਬੇਟਾ, ਤੂੰ ਚੀਚੀ ਨਾਲ ਤਾਂ ਚੱਕੀ ਨਹੀਂ ਜਾਣੀ, ਤੇਰੇ ਲਈ ਤਾਂ ਜੇਸੀਬੀ ਮੰਗਾਉਣੀ ਪੈਣੀ ਆ। ਨਾਲੇ ਸੱਚ ਆ, ਤੇਰੇ ਘਰ ਦੀ ਛੱਤ ਵੀ ਕੱਚੀ ਲੱਗਦੀ ਆ, ਬਾਲੇ ਦੇ ਡਿੱਗਣ ਵਾਲੇ ਲੱਗਦੇ ਆ। ਬਣਾ ਲਓ ਫਿਰ ਰੀਲ, ਕਹਿ ਤੇ ਸਾਡੀ ਛੱਤ ਡਿੱਗ ਪਈ। ਜਨਤਾ ਤਾਂ ਬਥੇਰੀ ਬੁੱਧੂ ਆ, ਹੈਗੇ ਆ ਵਿੱਚ ਪੈਸੇ ਪਾਉਣ ਵਾਲੇ, ਤੁਹਾਨੂੰ ਪੈਸੇ ਪੈ ਜਾਣਗੇ, ਲੈ ਲਿਓ ਫਿਰ ਨਵੀਂ ਗੱਡੀ।
ਘੋੜੇ ਬੰਬ ਹੀ ਲਿਆਉਣਾ ਨਾਲੇ ਅਸਲੇ, ਬੋਲੀ ਲੰਘ ਗਈ ਕਰੋੜ ਤਾਂ ਵੀ ਚੱਕ ਲੈ। ਤੇਰੇ ਸੂਟਾਂ ਬੂਟਾਂ ਦਾ ਵੀ ਬੜਾ ਚਰਚਾ, ਕਾਰਾਂ ਘੜੀਆਂ ਦਾ ਕਿਹੜਾ ਖਰਚਾ ਸ਼ੌਕ ਆਪਣੇ।
थू थू थू। साले सवेरे सवेरे मनहूस लोगों की मनहूस शक्ल देख ली। पता नहीं आज पानी भी नसीब होगा कि नहीं।
ਇਹ ਕੁੱਤਾ ਵੀ ਸਾਲਾ ਲੌਂਡਿਆਂ ਦਾ ਪ੍ਰਧਾਨ ਆ। ਜੇ ਕਿਤੇ ਅੰਮ੍ਰਿਤਸਰ ਆ ਜਾਂਦੇ, ਲੌਂਡਾ ਗੇ ਪਰੇਡ ਕਿਹੜੀ ਆ ਇਹਨਾਂ ਦੀ, ਪੱਕਾ ਇਹਨਾਂ ਦੇ ਛਿੱਤਰ ਫਿਰਨੇ ਸੀਗੇ, ਸਾਰੇ ਬਚ ਹੀ ਗਏ। ਜਿਹੜੀ ਵੀ ਜਥੇਬੰਦੀਆਂ ਨੇ ਇਹ ਪਰੇਡ ਕੈਂਸਲ ਕਰਵਾਈ ਆ, ਭਰਾਵੋ ਤੁਹਾਨੂੰ ਬੇਨਤੀ ਸੀਗੀ, ਤੁਸੀਂ ਕੈਂਸਲ ਨਹੀਂ ਕਰਵਾਉਣੀ ਸੀ ਇਹ। ਤੁਸੀਂ ਇਹਨਾਂ ਨੂੰ ਇੱਕ ਵਾਰ ਆਉਣ ਦਿੰਦੇ, ਫੇਰ ਪਾ ਕੇ ਇਹਨਾਂ ਨੂੰ ਘੇਰਾ, ਚਾਰੇ ਪਾਸੇ ਇਹਨਾਂ ਦੇ ਬੁੰਡ ਤੇ ਡੰਡੇ ਛੱਡਦੇ, ਨਾ ਸਾਰੇ ਕਿਸੇ ਪਾਸੇ ਭੱਜਣ ਜੋਗੇ ਛੱਡਦੇ ਇਹਨਾਂ ਨੂੰ। ਆ ਬਾਕੀ ਜਿੰਨੇ ਵੀ ਸਾਲੇ ਲੌਂਡੇ ਪੰਜ ਤਿੰਨ ਕਰਦੇ, ਇਹਨਾਂ ਨੂੰ ਪਾਕਿਸਤਾਨ ਵੱਲ ਨੂੰ ਟੱਕਰ ਦੇਣਾ ਸੀਗਾ, ਭਾਈ ਪਾਕਿਸਤਾਨ ਵਾਲੇ ਆਪੇ ਸੰਭੀ ਜਾਂਦੇ।
ਸਟੋਰੀ ਨੇ ਪਾਣ ਦਿੱਤੇ, ਭੁੱਖੜਾ ਆ ਪਹਿਲਾਂ ਹੀ ਖਾਣ ਲੱਗ ਜਾਂਦਾ ਸੀ। ਕਿੰਨੇ ਭੁੱਖੜਾ ਸਟੋਰੀ ਨੇ ਪਾਣ ਦਿੱਤੀ, ਪੀਸ ਵੀ ਕੱਟ ਕਰਕੇ ਮੈਂ ਫੋਨ ਦੇਖੀ ਜਾਂਦੀ ਸੀ। ਲੈ ਭੁੱਖ ਲੱਗੀ ਪਈ ਆ, ਤੈਨੂੰ ਬਾਹਲੀ ਭੁੱਖ ਲੱਗਦੀ ਆ। ਮੇਰੀ ਸਟੋਰੀ ਖਰਾਬ ਕਰਤੀ। ਦੇਖੋ ਲੈ, ਦੇਖ ਲੈ, ਭੁੱਖੜਾ ਨੇ ਕੁਛ ਨਹੀਂ ਛੱਡਿਆ ਮੈਨੂੰ। ਦੇਖੋ ਕਿੰਨੇ ਹਲਕੇ ਹੋਏ ਆ।
ਕਾਲੋ ਨੂੰ ਕੋਈ ਇਹ ਸਮਝਾ ਦੇਵੇ ਕਿ ਇਹਦਾ ਖਸਮ ਖਾਣ ਚ ਭੁੱਖੜ ਆ ਤੇ ਇਹ ਮੇਰੇ ਸਾਲ ਦੀ ਬੋਲਣ ਤੇ ਚਵਲ ਆ। ਬੋਲਣ ਦੀ ਅਕਲ ਧੇਲੇ ਦੀ ਨਹੀਂ ਹੈਗੀ ਇਸ ਕਾਲੋ ਨੂੰ। ਦੇਖ ਲੋ ਕਿੱਦਾਂ ਬੋਲਦੀ ਆ, ਜਿਹੜੇ ਹਿਸਾਬ ਨਾਲ ਇਹਦੀ ਬੋਲੀ ਆ, ਲੱਗਦਾ ਨਹੀਂ ਇਹ ਲੰਬਾ ਨਿਭਾ ਲੂਗੀ ਇਹਦੇ ਨਾਲ, ਫਿਰ ਇਹ ਪਛਤਾਊਗੀ। ਇਹਨਾਂ ਸੁਧਰਿਆਂ ਨੂੰ ਤਾਂ ਸਾਲੀਆਂ ਗਾਲਾਂ ਕੱਢਣੀਆਂ ਬੇਕਾਰ ਨੇ।
शाबाश बेटा, बहुत बढ़िया।
ਪਾਉਂਦੀ ਪਿੱਤਲ ਦੇ ਗਹਿਣੇ, ਕੁੜਤੀ ਆ ਰੋਬਦੀ ਆ, ਅਣਖਾਂ ਦੀ ਪੱਟੀ ਅਣਖੀ ਤੇ ਸੋਭ।
ਹਾਂਜੀ ਦੋਸਤੋ, ਇਸ ਨੂੰ ਤਾਂ ਜਾਣਦੇ ਹੋ ਨਾ ਟੰਗਲਪ੍ਰੀਤ ਨੂੰ। ਤੁਹਾਨੂੰ ਕਿਹਾ ਸੀ ਨਾ ਸਾਲਾ ਮੋਟਰ ਦੇ ਟਾਇਰ ਜਿੱਦਾਂ ਵਾ ਇਹ। ਭੈਣ ਚੋਦ, ਇਹਨਾਂ ਨੂੰ ਕੋਈ ਨਾ ਕੌਨਫੀਡੈਂਸ ਮਿਲਦਾ ਕਿੱਥੋਂ ਆ? ਮੈਂ ਇੰਨੀ ਵੀਡੀਓ ਪਾਉਂਦਾ, ਮੇਰੇ 'ਚ ਅਜੇ ਤੱਕ ਕੌਨਫੀਡੈਂਸ ਨਹੀਂ ਚੰਗੀ ਤਰ੍ਹਾਂ ਬਣਿਆ। ਮੈਂ ਵੀਡੀਓ ਵਿੱਚ ਕਹਿਣਾ ਕੀ ਆ, ਮੈਂ ਕਈ ਵਾਰ ਹੱਥ ਲਾ ਜਾਂਦਾ ਬੇ ਮੈਂ ਤੋਂ ਚੱਲ ਲੱਗਦਾ ਮੈਨੂੰ, ਕਈ ਵਾਰ ਮੈਂ ਗਲਤ ਬੋਲ ਜਾਂਦਾ। ਇਹ ਸਾਲੇ ਪਤਾ ਨਹੀਂ ਕੀ ਆਪਦੇ ਆਪ ਨੂੰ ਸਟਾਰ ਗਿਰੀ ਸਮਝਦੇ ਆ।
ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੁਹਾਨੂੰ ਵੀ ਪਤਾ ਕਿ ਅੱਜ ਕੱਲ੍ਹ ਫੇਸ ਤੇ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਆ, ਛਾਈਆਂ ਪੈ ਜਾਂਦੀਆਂ, ਝੁਰੜੀਆਂ ਪੈ ਜਾਂਦੀਆਂ, ਡਾਰਕ ਸਰਕਲ ਆ ਜਾਂਦੇ ਆ।
ਜਿਹੜੇ ਹਿਸਾਬ ਨਾਲ ਸੋਨੂ ਦਾ ਰੰਗ ਆ, ਇਹਦੇ ਚਿਹਰੇ ਤੇ ਕੋਈ ਕਿੱਲ ਛਾਈ ਦਿਖ ਜੂਗੀ ਜਾਂ ਕੋਈ ਡਾਰਕ ਸਰਕਲ ਲੱਭ ਜੂਗਾ? ਡਾਰਕ ਸਰਕਲ ਨੂੰ ਵੀ ਸਾਲੀ ਸ਼ਰਮ ਆ ਜੂਗੀ ਵੀ ਮੇਰੇ ਚਿਹਰੇ ਤੇ ਕਿੱਥੇ ਆ ਗਈ।
ਤੇ ਜੇ ਤੁਸੀਂ ਇਸ ਪ੍ਰੋਬਲਮ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ ਤਾਂ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਪੇਜ ਲੈ ਕੇ ਆਈ ਹਾਂ, ਆਰਗੈਨਿਕ ਪ੍ਰੋਡਕਟ ਬਾਈ ਮੀਨੂ ਦਾ, ਜੋ ਕਿ ਇਹਨਾਂ ਦਾ ਬਹੁਤ ਵਧੀਆ ਰਿਜ਼ਲਟ ਆ। ਤੇ ਇਹਨਾਂ ਨੇ ਮੈਨੂੰ ਫੇਸ ਪੈਕ ਭੇਜੇ ਸੀ, ਜੋ ਕਿ ਇਹਨਾਂ ਦਾ ਬਹੁਤ ਵਧੀਆ ਰਿਜ਼ਲਟ ਆਇਆ। ਮੈਂ ਵੀ ਦੋ ਦਿਨ ਯੂਜ਼ ਕੀਤਾ ਸੀਗਾ। ਇਹ ਫੇਸ ਪੈਕ ਆ ਜੀ, ਇਹ ਨਾਈਟ ਕਰੀਮ ਆ ਤੇ ਬਾਕੀ ਇਹ ਕਿਵੇਂ ਵਰਤਣੇ ਆ ਤੁਹਾਨੂੰ ਮੈਮ ਦੱਸਣਗੇ। ਤੇ ਮੈਂ ਨੀਚੇ ਇਹਨਾਂ ਦੀ ਆਈਡੀ ਮੈਂਸ਼ਨ ਕੀਤੀ ਆ, ਤੁਸੀਂ ਇਹਨਾਂ ਨੂੰ ਡੀਐਮ ਕਰ ਸਕਦੇ ਹੋ। Thank you ਤਾਂ ਸਾਰੇ, I hope ਤੁਸੀਂ ਸਾਰੇ ਜਣੇ।
ਜਿੰਨੇ ਵੀ ਮੇਰੇ ਭੈਣ ਭਰਾ ਦੇਖ ਰਹੇ ਐ ਇਸ ਰੀਲ ਨੂੰ, ਭਰਾਵੋ ਬਚ ਕੇ ਰਹੋ। ਇਹ ਕਾਲੂ ਜੀ ਵੀ ਵੱਡਾ ਸਕੈਮ ਕਰੂ ਤੁਹਾਡੇ ਨਾਲ। ਹੁਣ ਤੁਸੀਂ ਆਪ ਸੋਚੋਗੇ ਤੇ ਕਾਲੂ ਜੀ ਦਾ ਰੱਖੋ ਦਾ ਰੰਗ ਨਹੀਂ ਸਾਫ਼ ਹੋਇਆ ਤੇ ਇਹ ਲੋਕਾਂ ਦੇ ਪੈਸੇ ਜੇਬ ਚ ਬਣਾਉਣ ਨੂੰ ਫਿਰਦੇ ਨੇ ਬਈ ਆਪਦੇ ਡਾਰਕ ਸਰਕਲ ਹਟਾ ਲਓ। ਇਹਨਾਂ ਦੇ ਮੇਰੇ ਸਾਲੇ ਤੇ ਆਪਦੇ ਤਾਂ ਹਟਦੇ ਨਹੀਂ ਹੈਗੇ। ਜੇ ਪ੍ਰੋਡਕਟ ਇੰਨਾ ਹੀ ਚੰਗਾ ਹੁੰਦਾ ਤੇ ਸਾਲੇ ਨੂੰ ਪ੍ਰਮੋਸ਼ਨ ਕਰਨ ਦੀ ਕੀ ਲੋੜ ਆ? ਲੋਕ ਆਪੇ ਖਰੀਦਦੇ ਨੇ। ਇਹ ਕਿਸੇ ਨਾ ਕਿਸੇ ਦੀ ਸਕਿਨ ਖਰਾਬ ਕਰਨ। ਇਹ ਭਰਾਵੋ ਬਚ ਕੇ ਰਹੋ। ਇਹਨਾਂ ਦੀ ਤਾਂ ਹੁੰਦੀ ਆ ਪਾਰਟਨਰਸ਼ਿਪ। ਇਹ ਜਿੰਨੀ ਐਡ ਕਰਕੇ ਜਿੰਨੀ ਸੇਲ ਕਰਾਉਣਗੇ, ਇਹਨਾਂ ਨੂੰ ਤਾਂ ਉਹਨਾਂ ਪਰਸੈਂਟ ਮਿਲ ਜਾਣਾ। ਹੱਸਦੇ ਕਿਹੜੇ ਨੇ? ਆਪਣੇ ਵਰਗੇ ਜਿਹੜੇ ਫੁੱਦੂ ਨੇ। ਮੇਰੇ ਵੀਰੋ ਬਚ ਕੇ, ਆ ਜਿੰਨੇ ਵੀ ਨਵੇਂ ਇਨਫਲੂਐਂਸਰ ਉੱਠਦੇ ਨੇ ਇੰਸਟਾਗ੍ਰਾਮ ਤੇ, ਇਹ ਆਪਦੇ 2-4 ਹਜ਼ਾਰ ਪਿੱਛੇ ਲੋਕਾਂ ਦਾ ਲੱਖਾਂ ਨੁਕਸਾਨ ਕਰਾਉਂਦੇ ਨੇ।
ਇਹ ਆਪਦੇ 4-5 ਹਜ਼ਾਰ ਦੀ ਪ੍ਰਮੋਸ਼ਨ ਪਿੱਛੇ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਵੀ ਕਿਸੇ ਦਾ ਸਾਲਾ ਘਰ ਵਿਕ ਜੇ ਚਾਹੇ।
हाँ, ये बड़ी अच्छी बात कही आप।
ਹਾਂਜੀ, ਅੱਜ ਆਪਾਂ ਲੈ ਰਹੇ ਹਾਂ ਤੁਹਾਨੂੰ ਤਿਲ ਭੁੱਦੇ ਵਾਲੇ ਤੋਂ ਪਹਿਲਾਂ ਭਾਜੀ ਨੂੰ ਸਸੀ ਦਾ ਤੇ ਲਓ ਜੀ ਤੇ ਭਾਜੀ ਹੁਣ ਤਾਂ ਤੁਹਾਨੂੰ ਮਿਲਣਗੇ ਦੋ ਤਰ੍ਹਾਂ ਦੇ ਭੁੱਦੇ। ਹਾਂਜੀ ਹਾਂਜੀ, ਸਹੀ ਸੁਣਿਆ, ਤੁਹਾਨੂੰ ਇੱਕ ਮਿਲੂਗਾ ਚੀਨੀ ਵਾਲਾ ਭੁੱਦਾ, ਇੱਕ ਮਿਲੂਗਾ ਤਿਲ ਵਾਲਾ ਭੁੱਦਾ। ਆਪਾਂ ਤਰ੍ਹਾਂ ਨਾਲ ਚੀਨੀ ਵਾਲਾ ਭੁੱਦਾ ਮੈਨੂੰ ਤੇ ਬੜਾ ਹੀ ਜ਼ਿਆਦਾ ਸਵਾਦੀ ਲੱਗਿਆ। ਇਹਨਾਂ ਜਿਹੜਾ ਤਿਲ ਵਾਲਾ ਭੁੱਦਾ ਸੀ ਤਾਂ ਮੈਂ ਤਾਂ ਨਹੀਂ ਉਹ ਆਨੰਦ ਹੀ ਬਣਾ ਦਿੱਤਾ।
ਉਹ ਭਰਾਵਾ, ਕਿਉਂ ਪੰਜਾਬੀ ਦੀ ਮਾਂ ਭੈਣ ਇੱਕ ਕਰਨ ਲੱਗਿਆ ਹੋਇਆ? ਜੇ ਤੈਨੂੰ ਮੇਰੇ ਸਾਲੇ ਦਾ ਬੋਲਣਾ ਨਹੀਂ ਆਉਂਦਾ, ਕਿਉਂ ਤੂੰ ਪੁੱਠੇ ਸਿੱਧੇ ਹਰਕਤਾਂ ਕਰਦਾ? ਮੇਰੇ ਸਾਲੇ ਦੇ ਤੇ ਜਿੰਨੀਆਂ ਵੀਡੀਓ ਹੁੰਦੀਆਂ ਨੇ, ਸਾਰਿਆਂ ਵਿੱਚ ਲੰਦ ਲੈ ਲਓ, ਫਨ ਲੈ ਲਓ, ਕਦੇ ਕੀ ਕੀ ਤੂੰ ਬੋਲੀ ਜਾਂਦਾ। ਕਿਉਂ ਤੂੰ ਪੰਜਾਬੀ ਦੀ ਮਾਂ ਭੈਣ ਇੱਕ ਕਰਨ ਲੱਗਿਆ ਹੋਇਆ? ਕਿ ਤੈਨੂੰ ਸ਼ਰਮ ਸ਼ਰਮ ਆਉਂਦੀ ਹੈ ਨਾ, ਤੂੰ ਇਹੋ ਜਿਹੇ ਕੰਮ ਛੱਡ ਦੇ।
ਜੈ ਮਸੀਹ ਦੀ। ਯਿਸੂ ਦੇ ਲਹੂ ਦੇ ਨਾਲ ਬਲਜਿੰਦਰ ਪਾਸਟਰ ਦੇ ਪਾਪ ਧੋਤੇ ਗਏ, ਧੋਤੇ ਗਏ, ਉਹਦੇ ਪਾਪ ਧੋਤੇ ਗਏ। ਉਹਦੇ ਹੱਥ ਕੜੀ ਨਹੀਂ ਲੱਗਦੀ, ਨਹੀਂ ਲੱਗਦੀ ਹੱਥ ਕੜੀ। ਧੋਤੇ ਗਏ ਬਲਜਿੰਦਰ ਪਾਸਟਰ ਦੇ ਪਾਪ।
ਬੀਬੀ ਜੀ, ਤੁਹਾਡੇ ਪਾਸਟਰ ਦੇ ਪਾਪ ਤਾਂ ਧੋਤੇ ਗਏ, ਉਹਨੂੰ ਤਾਂ ਹੋ ਗਈ ਉਮਰ ਕੈਦ, ਤੁਹਾਤੋਂ ਝੱਲਿਆ ਵੀ ਨਹੀਂ ਜਾਣਾ ਕੁਛ। ਤੁਸੀਂ ਜਨਤਾ ਤੋਂ ਬੇਫਾਲਤੂ ਦੇ ਫ੍ਰੀ ਚ ਗਾਲਾਂ ਲਈ ਜਾਂਦੇ ਹੋ। ਨਾਲੇ ਜਿਹਨੇ ਰੇਪ ਕੀਤਾ ਉਹਨੂੰ ਸਾਲਾ ਕਾਹਦਾ ਪਾਪ ਧੋਤਾ ਗਿਆ? ਉਹਨੂੰ ਸਾਲੇ ਨੂੰ ਹੋਰ ਸਜ਼ਾ ਹੋਣੀ ਚਾਹੀਦੀ ਹੈ। ਇਹੀ ਮੇਰੇ ਸਾਲੇ ਦਾ ਕਿਤੇ ਦੁਬਈ ਚ ਹੁੰਦਾ, ਨਾਲੇ ਤਾਂ ਸਾਲੇ ਦਾ ਸੰਦ ਵੱਢਦੇ, ਨਾਲੇ ਕਰਦੇ ਸਰ ਕਲਮ। ਫੇਰ ਇਹਨੇ ਪੁੱਛਣਾ ਸੀ ਵੀ ਧੋਤੇ ਗਏ ਪਾਪ।
ਨਹੀਂ, ਮੈਂ ਤਾਂ ਲਾਉਣ ਲੱਗੇ ਹੁੰਦਾ ਤਾਂ ਕੁਛ ਨਹੀਂ, ਫੈਂਸੀ ਰਹਿੰਦੀ।
ਆਟੋਮੈਟਿਕ ਘਬਰਾ ਪੈਂਦਾ। ਉਹਨੂੰ ਇਕੱਲੇ ਜਣੇ ਨੂੰ ਦੀਂਹਦਾ ਨੀ ਕੁਛ, ਇਕੱਲਾ ਜਣਾ ਭੱਜਿਆ ਫਿਰਦਾ।
ਹੋਰ ਕੁਛ ਕੇਅਰ ਕਰੀਦੀ ਹੁੰਦੀ ਹੈ ਮਾੜੀ ਮੋਟੀ ਫੇਸ ਦੀ।
ਟੈਨਸ਼ਨ ਤਾਂ ਬਣ ਜਾਂਦੀ ਹੈ।
ਅੱਛਾ ਜੀ। ਰੰਗ ਤਾਂ ਅੱਛੀ ਕਰਨ ਲੱਗੀ ਆ, ਰਹਿਣ ਤੋਂ, ਰਹਿਣ ਤੋਂ, ਅੱਛੀ ਕਰਨ ਲੱਗੀ ਆ, ਰਹਿਣ ਤੋਂ। ਰੰਗ ਭਾਵੇਂ ਕਾਲਾ ਹੀ ਹੋਵੇ ਪਰ ਫੈਂਸੀ ਨਹੀਂ ਹੋਣੀ ਚਾਹੀਦੀ ਮੂੰਹ ਤੇ।
ਉਹ ਤਾਂ ਘੱਟ ਕਰਨੀ ਆ।
ਤੇ ਮੇਰਾ ਫੈਂਸੀ ਹੈਗੀ ਨਾ ਵੀ ਕੁਛ ਨਹੀਂ ਲਾਉਂਦਾ, ਨੈਚੁਰਲ ਨੈਚੁਰਲ ਕਰਨਾ ਮੇਰੀ ਨੈਚੁਰਲ।
ਦੇਖ ਲਓ ਮੇਰੇ ਸਾਲੇ ਦੀਆਂ ਕਿੰਨਾ ਝੂਠ ਬੋਲਦੀਆਂ ਨੇ, ਨੈਚੁਰਲ ਸਕਿਨ ਆ। ਜਦ ਤਾਂ ਬਿਊਟੀ ਪਾਰਲਰ ਵਾਲਿਆਂ ਦੀ ਲੈਣੀ ਕਰੀ ਪਈ ਹੁੰਦੀ ਹੈ, ਕਿਲੋ ਕਿਲੋ ਮੂੰਹ ਤੇ ਆਟਾ ਥੱਪਿਆ ਹੁੰਦਾ ਤੁਹਾਡੇ, ਬਿਊਟੀ ਪਾਰਲਰ ਵਾਲਿਆਂ ਦੇ ਹੱਥ ਖੜੇ ਹੋ ਜਾਂਦੇ ਨੇ। ਤੇ ਰਹੀ ਗੱਲ ਉਸ ਤੋਂ ਬਾਅਦ ਤੁਹਾਡੇ ਫੋਨ ਦੇ ਫਿਲਟਰਾਂ ਦੇ ਹੱਥ ਖੜੇ ਹੋ ਜਾਂਦੇ ਨੇ। ਰਹੀ ਗੱਲ ਬਾਕੀ ਰੰਗ ਰੂਪ ਨਿਖਾਰ ਦੀ ਨਾ, ਸਭ ਤੋਂ ਪਹਿਲਾਂ ਉੱਠ ਕੇ ਨਹਾਇਆ ਕਰ ਤੂੰ। ਤੇ ਮੇਰੇ ਸਾਲੇ ਦਾ ਜਿਹੜਾ ਹੱਥ ਤੁਸੀਂ ਮੂੰਹ ਤੇ ਮਲਦੇ ਹੋ, ਇਸ ਨੂੰ ਆਪਦੇ ਘਰੇ ਮਲਿਆ ਕਰੋ। ਕਿਉਂ ਤੁਸੀਂ ਜਨਤਾ ਨੂੰ ਦਿਖਾਉਣ ਲੱਗਿਆ? ਇਹ ਹਲਦੀ ਵੇਸਣ ਘੱਟ ਤੇ ਟੱਟੀ ਜ਼ਿਆਦਾ ਲੱਗਦੀ ਆ। ਜੇ ਰਹੀ ਗੱਲ ਪੈਸਿਆਂ ਦੀ ਕਮੀ ਆ ਤੁਹਾਡੇ ਕੋਲੇ, ਤੁਹਾਡੇ ਘਰ ਦੀ ਵੀ ਛੱਤ ਬਾਲਿਆਂ ਵਾਲੀ ਆ, ਪਾ ਲਓ ਫਿਰ ਵੀਡੀਓ, ਕਹਿ ਦੋ ਸਾਡੇ ਗਰੀਬਾਂ ਦੀ ਕਰੋ ਮਦਦ। ਬਥੇਰੇ ਬੈਠੇ ਜਨਤਾ ਤੁਹਾਨੂੰ ਪੈਸੇ ਦੇਣ ਨੂੰ। ਬਾਕੀ ਤੁਹਾਡੇ 'ਚ ਤਾਂ ਖੂਬੀ ਆ ਨਾ ਝੂਠ ਬੋਲਣ ਦੀ, ਕਿ ਜਨਤਾ ਨੂੰ ਮੇਰੇ ਸਾਲੇ ਦਾ ਸ਼ੱਕ ਵੀ ਨਹੀਂ ਆਉਂਦਾ ਵੀ ਤੁਸੀਂ ਝੂਠ ਹੀ ਇੰਨਾ ਵਧੀਆ ਬੋਲਦੇ ਹੋ।
ਬਾਹਰ ਜਨਾਨੀ ਰੱਖੀ ਐ, ਮੇਰੇ ਘਰ ਤੋਂ ਪੱਕਾ ਕੋਈ ਹੀਲਾ। ਬਾਬਾ ਜੀ ਮੇਰੀ ਸੌਕਣ ਦੇ ਬਹਿ ਕੱਟਣਾ ਧੌਣ ਚੌਕੀਲਾ। ਬਾਬਾ ਜੀ ਮੇਰੀ ਸੌਕਣ
ਇਸ ਗੁੱਸੇ ਤਾਂ ਤੂੰ ਮਸਾਂ ਜੋੜੀ ਆ, ਪਰ ਤੈਨੂੰ ਪਹਿਲਾਂ ਜਿਹੜੇ ਤਿੰਨ ਜੋੜੇ ਨੇ ਉਹਨਾਂ ਦਾ ਵੀ ਖਿਆਲ ਕਰਨਾ। ਤੇ ਬਾਕੀ ਤੇਰੀ 'ਚ ਵੀ ਖਾਸੀਅਤ ਹੀ ਆ, ਪਹਿਲਾਂ ਵਰਤੋ ਫਿਰ ਸੁੱਟ ਦੋ।
गजब बेइज्जती है।
ਸੌਂਕਣ ਇੱਕ ਨੀ ਤੇਰੀਆਂ ਚਾਰ ਆ ਬੀਬਾ, ਸਾਰੀਆਂ ਪਿੰਡੋਂ ਬਾਹਰ ਆ ਬੀਬਾ।
ਤੁਸੀਂ ਵੀ ਕੁਰਸੀਆਂ ਭੋਰਦੇ ਹੋ ਬੜੀਆਂ ਪਿੰਡੋਂ ਜਾ ਕੇ ਬਾਹਰ ਨੂੰ ਬੀਬਾ। ਪਹਿਲੀ ਗੱਲ ਬਾਕੀ ਤੁਹਾਡਾ ਔਖਾ ਹੀ ਆ।
ਮੈਂ ਤਾਂ ਅਜੇ ਵਿਆਹ ਦੀ ਗੱਲ ਹੀ ਕੀਤੀ ਸੀ, ਤੂੰ ਮਹਿੰਦੀ ਵੀ ਲਵਾਉਣ ਆ ਗਈ?
ਆਹੋ, ਪਤਾ ਤੇਰਾ ਨਾਂ ਵੀ ਲਿਖਾਇਆ ਮੈਂ ਹੱਥ ਤੇ।
ਵਿਖਾ ਤੇ।
ਲੱਭ ਲਾ।
ਅੱਛਾ, ਚੈਲੰਜ ਕਰ ਰਹੀ ਆ ਯਾਰਾਂ ਨੂੰ।
ਤੈਨੂੰ ਚੈਲੰਜ ਥੋੜੀ ਆ, ਰਾਤ ਨੂੰ ਤਾਂ ਉਹ ਆਪ ਨਹੀਂ ਲੱਭਦੀ। ਉਹਨੂੰ ਲੱਭਣ ਦੇ ਲਈ ਨਾ ਤੈਨੂੰ ਸਾਰੀ ਰਾਤ ਬਲਬ ਜਗਾ ਕੇ ਛੱਡਣਾ ਪਏਗਾ ਨਾ, ਤਾਂ ਤੈਨੂੰ ਲੱਭੇਗਾ ਨਹੀਂ ਆਹੋ। ਇਹ ਤਾਂ ਹਨੇਰੇ 'ਚ ਤੈਨੂੰ ਉਹ ਚੜੇਲ ਹੀ ਲੱਗਿਆ ਕਰਨੀ ਹੈ। ਤੇ ਰਹੀ ਗੱਲ ਤੁਹਾਡੀ ਇੱਜ਼ਤ ਦੀ, ਮੇਰੀ ਨਿਗਾਹ 'ਚ ਤੁਹਾਡੀ ਇੱਜ਼ਤ ਬਿਲਕੁਲ ਵੀ ਨਹੀਂ ਹੈਗੀ। ਜਿਹੜੀ ਵਿਆਹ ਤੋਂ ਪਹਿਲੇ ਆਪਦੇ ਖਸਮ ਦੇ ਘਰੇ ਫਿਰਦੀ ਆ, ਉਹਦੀ ਇੱਜ਼ਤ ਕੋਈ ਨਹੀਂ ਹੈਗੀ। ਬਾਕੀ ਜਿਹੜੀ ਜਨਤਾ ਪਬਲਿਸਿਟੀ ਆ, ਤੁਸੀਂ ਸਿੰਪਥੀ ਕਾਰਡ ਦਿਖਾਈ ਜਾਂਦੇ ਹੋ, ਇਹਨਾਂ ਨੂੰ ਪੁੱਛੋ ਵੀ ਤੁਸੀਂ ਆਪਦੀ ਭੈਣ ਕਿਸੇ ਦੇ ਘਰੇ ਛੱਡ ਦੋਗੇ, ਉਹ ਵੀ ਵਿਆਹ ਤੋਂ ਬਗੈਰ? ਬਾਕੀ ਬੰਦੇ ਦਾ ਮਰਨਾ ਹੀ ਹੋ ਜਾਊਗਾ। ਬਾਕੀ ਤੁਹਾਡੀਆਂ ਰੀਲਾਂ ਦੇਖ ਕੇ ਲੱਗਦਾ ਵਾ ਕੋਈ ਸੱਚਾ ਸੁੱਚਾ ਪਿਆਰ ਨਹੀਂ ਹੈਗਾ ਤੁਹਾਡਾ। ਇਹ ਸਿਰਫ ਪਬਲਿਸਿਟੀ ਸਟੰਟ ਆ, ਤੁਸੀਂ ਸਿਰਫ ਫੇਮਸ ਹੋਣਾ ਚਾਹੁੰਦੇ ਹੋ, ਹੋਰ ਤੁਹਾਡੇ ਪੱਲੇ ਕੁਛ ਵੀ ਨਹੀਂ ਹੈਗਾ।
ਜਿਹੀ ਨੂੰ ਖੁਸ਼ ਰੱਖਦਾ, ਮੈਨੂੰ ਬੱਚਿਆਂ ਜਿਹੀ ਨੂੰ ਖੁਸ਼ ਰੱਖਦਾ, ਲਵਾ ਕੇ ਰੱਖੇ ਜੀ ਸੋਹਣਿਆ। ਵੇ ਮੈਂ ਕਰਮਾਂ ਵਾਲੀ ਤੂੰ ਸਭ ਰੱਖਦਾ ਜੁਗ ਜੁਗ ਦੀ ਸੋਹਣਿਆ। ਗੱਲ ਗੱਲ ਤੇ ਮੇਰੇ
ਜੇ ਤੂੰ ਕਰਮਾਂ ਵਾਲੀ ਦੀ ਨਾ ਗਧੀ ਹੈਗੀ ਹੈ ਤੇ ਤੂੰ ਪਹਿਲੇ ਘਰੇ ਬਸ ਜਾਣਾ ਸੀ। ਤੇਰੇ ਕਰਮ ਮਾੜੇ ਨੇ, ਤੂੰ ਤੀਜੇ ਘਰੇ ਜਾ ਕੇ ਬਸੀ ਆ। ਇੱਥੇ ਵੀ ਕੋਈ ਗਰੰਟੀ ਨਹੀਂ ਕਿ ਤੂੰ ਬਚ ਜਾਵੇਂ। ਬਾਕੀ ਇੰਨੀ ਕਿਊਟ ਤਾਂ ਤੂੰ ਹੈ ਨਹੀਂ ਜਿੰਨੀ ਤੂੰ ਧੱਕੇ ਨਾਲ ਬਣੀ ਜਾਂਦੀ ਹੈ। ਪਤਾ ਹੀ ਹੈ ਜਨਤਾ ਨੂੰ ਤੇਰੇ ਬਾਰੇ।
ਦੀ ਭੜਾਸ ਸਾਲੀ ਕੱਢਣੀ ਜ਼ਰੂਰ ਐ, ਦੁਨੀਆ ਮਚਾ ਕੇ ਆਪਾਂ ਛੱਡਣੀ ਜ਼ਰੂਰ ਐ। ਚੱਕਵੇਂ ਸਟੇਟਸ ਜੇ ਚਾਰਨੇ ਹੁੰਦੇ ਆ ਵੀਰੇ, ਪੰਜ ਸੱਤ ਬੰਦੇ ਆਪਾਂ ਸਾਰਨੇ ਹੁੰਦੇ ਆ। ਸਾਲੇ ਪੰਜ ਸੱਤ ਬੰਦੇ ਆਪਾਂ ਸਾਰਨੇ ਹੁੰਦੇ ਆ ਵੀਰੇ, ਪੰਜ ਸੱਤ ਬੰਦੇ ਆਪਾਂ ਸਾਰਨੇ ਹੁੰਦੇ ਆ।
ਸੋਨੂ ਜੀ, ਤੁਸੀਂ ਲੋਕਾਂ ਨੂੰ ਵੀ ਸਾੜਨਾ, ਠੁਕੇ ਤਾਂ ਤੁਸੀਂ ਆਪ ਪਏ ਹੋ। ਕਿਹੜੇ ਹਿਸਾਬ ਨਾਲ ਤੁਹਾਡੀਆਂ ਹਰਕਤਾਂ ਨੇ, ਜਨਤਾ ਨੂੰ ਪਤਾ ਹੀ ਆ ਤੁਹਾਡੇ ਬਾਰੇ। ਪਤਾ ਹੀ ਆ ਜਨਤਾ ਨੂੰ ਜਿਹੜੀਆਂ ਤੁਸੀਂ ਚੁੰਮਾ ਚੱਟੀ ਵਿਆਹ ਤੋਂ ਪਹਿਲਾਂ ਹੀ ਕਰੀ ਜਾਂਦੇ ਹੋ।
ਅਸਲੇ ਦੀ ਲੈ ਜੂ ਗੱਭਰੂ, ਹੈਡਲਾਈਨ ਜੁੜੂ ਅਖਬਾਰ ਨਾਲ ਨੀ। ਜੱਟ ਜੁੱਤੀ ਮੈਚ ਕਰਦਾ ਯਾਰ ਨਾਲ ਨੀ। ਸਾਡਾ ਪਿੰਡ ਦਾ।
ਉਹ ਪਾਥੀ ਦੇ ਮੂੰਹ ਵਾਲੀ ਮੂੰਹ ਦੇਖ ਲੋ ਕਿਵੇਂ ਕਰਦੀ ਆ, ਜਿਵੇਂ ਦੋ ਦਿਨਾਂ ਤੋਂ ਟੱਟੀ ਨਹੀਂ ਆਈ ਹੁੰਦੀ। ਯਾਰ ਭੈਣਾਂ ਚੋ ਇੰਨਾ ਕੌਨਫੀਡੈਂਸ ਪਤਾ ਨਹੀਂ ਕਿੱਥੋਂ ਲੈ ਕੇ ਆਉਂਦੇ ਨੇ। ਸਾਲਾ ਮੂੰਹ ਸਿਰ ਤਾਂ ਚੱਜ ਦਾ ਹੋਵੇ ਘੱਟੋ ਘੱਟ। ਤੇਰੀ ਜਿੰਨੇ ਵੀਡੀਓ ਨੇ ਸਾਰੀ ਦਾ ਇੰਪ੍ਰੈਸ਼ਨ ਆ ਜਿਵੇਂ ਸਾਨੂੰ ਪੱਦ ਸੁੰਘਿਆ ਹੁੰਦਾ ਕੋਈ ਜ਼ਹਿਰੀਲਾ। ਇਹ ਮੀਨੂ ਸੇਰਾ ਵੀ ਆਪਣੀ ਆਦਤ ਤੋਂ ਮਜਬੂਰ।
ਆ। ਜਦ ਡਾਕਟਰ ਨੇ ਇਹਨੂੰ ਕਿਹਾ ਹੋਇਆ ਵੀ ਘੱਟ ਖਾਇਆ ਕਰੋ ਤੇ ਬਾਹਰ ਦਾ ਖਾਣਾ ਬੰਦ ਕਰੋ, ਨਾ ਇਹ ਕਿੱਥੇ ਟਿਕਦੀ ਆ ਸਵਾ ਕੇ ਖਾਣ ਤੋਂ। ਫਿਰ ਤੀਜੇ ਵੀਡੀਓ ਪਾਉਗੀ, ਭਾਈ ਮੇਰਾ ਹਾਲ ਮਾੜਾ ਵਾ, ਥੋੜੀ ਬਹੁਤੀ ਹੈਲਪ ਕਰੋ। ਤੁਸੀਂ ਆਪਦੇ ਸਰੀਰ ਦੇ ਉੱਤੇ ਪਹਿਲਾਂ ਹੀ ਕੰਟਰੋਲ ਕਰ ਲਓ ਵੀ ਇਹੋ ਜਿਹੀ ਨੌਬਤ ਹੀ ਨਾ ਆਵੇ ਤੁਹਾਡੇ ਤੇ। ਖਾਣ ਵੇਲੇ ਤਾਂ ਤੁਸੀਂ ਦੇਖਣਾ ਨਹੀਂ ਆ, ਉਹ ਚੱਕ ਕੇ ਖਾ ਲਓ, ਫਲਾਨਾ ਚੀਜ਼ ਖਾ ਲਓ। ਪੋਡਕਾਸਟਾਂ ਵਿੱਚ ਤਾਂ ਬੜਾ ਕਹਿੰਦੀ ਹੁੰਦੀ ਆ ਵੀ ਮੇਰੀ ਸਿਹਤ ਸਹੀ ਨਹੀਂ ਰਹਿੰਦੀ, ਵੀ ਮੈਨੂੰ ਡਾਕਟਰਾਂ ਨੇ ਤਲਿਆ ਹੋਇਆ ਜਾਂ ਬਾਹਰਲੀਆਂ ਚੀਜ਼ਾਂ ਖਾਣੀਆਂ ਮਨਾ ਕਰੀਆਂ ਨੇ। ਮੂੰਹ ਤਾਂ ਇੱਥੇ ਬੱਕਰੀਆਂ ਵਾਂਗੂ ਚਵਰ ਚਵਰ ਚੱਲੀ ਜਾਂਦਾ ਇਹਨਾਂ ਦਾ।
ਹੋ ਇੱਥੇ ਜਾਂਜੀਆਂ ਨੂੰ ਚਾਅ, ਉੱਥੇ ਮੇਲਣਾ ਨੂੰ ਥੋਡੇ ਨੀ, ਵਿਆਹ ਸਾਡੇ ਵਿੱਚ ਕਿਹੜਾ ਰਹਿ ਗਏ ਹੋਰ ਗੋਡੇ ਨੀ। ਤੂੰ ਵੀ ਚੁੰਨੀਆਂ ਨੂੰ, ਹਾਏ ਨੀ ਚੁੰਨੀਆਂ ਨੂੰ, ਤੂੰ ਵੀ ਚੁੰਨੀਆਂ ਨੂੰ ਲੱਗੀ ਗੋਟੇ ਲਾਉਣ। ਹਾਏ ਓ ਰੱਬ ਖੈਰ ਕਰੇ, ਆਪਾਂ ਦੋ ਤੋਂ ਲੱਗੇ ਆ ਇੱਕ ਹੋਣ। ਹਾਏ ਓ ਰੱਬ ਖੈਰ ਕਰੇ, ਤੇਰੇ ਸੁਪਨੇ ਲੱਗੇ ਆ ਮੈਨੂੰ ਆਉਣ। ਹਾਏ ਓ ਰੱਬ।
ਉਹ ਸ਼ੁਕਰ ਆ ਭਰਾਵੋ ਤੁਸੀਂ ਵਿਆਹ ਕਰਾਓ, ਸਾਰੀ ਜਨਤਾ ਕੀ ਪਈ ਆ ਤੁਹਾਡਾ ਵਿਆਹ ਦੇਖਣ ਨੂੰ। ਤੀਜੇ ਦਿਨ ਤੁਸੀਂ ਪਾ ਕੇ ਕੋਟ ਪੈਂਟ ਇਕੱਠੇ ਹੋ ਜਾਂਦੇ ਹੋ, ਏਦਾਂ ਲੱਗਦਾ ਜਿਵੇਂ ਤੁਹਾਡਾ ਵਿਆਹ ਅੱਜ ਹੋਇਆ, ਕੱਲ੍ਹ ਹੋਇਆ। ਮੇਰੇ ਹਿਸਾਬ ਨਾਲ ਤੁਹਾਡੀਆਂ ਹਰਕਤਾਂ ਨੇ ਨਾ, ਬਸ ਮੈਨੂੰ ਨਹੀਂ ਲੱਗਦਾ ਤੁਸੀਂ ਵਿਆਹ ਕਰਾ ਲਓਗੇ। ਪੰਜਾਬ ਦੇ ਵਿੱਚ ਜਿੰਨੇ ਵੀ roaster ਨੇ ਨਾ, ਸ਼ੁਕਰ ਮਨਾਉਣਗੇ ਵੀ ਸ਼ੁਕਰ ਆ ਤੁਹਾਡਾ ਵੀ ਵਿਆਹ ਹੋ ਗਿਆ, ਨਹੀਂ ਤਾਂ ਤੁਸੀਂ ਵਿਆਹ ਤੋਂ ਪਹਿਲਾਂ ਬਥੇਰਾ ਇਕੱਠੇ ਰਹਿ ਕੇ ਖੇ ਖਾ ਲਈ।
ਤੇ ਮੈਨੂੰ ਕੀ ਨਜ਼ਰ ਲੱਗਣੀ, ਮੈਂ ਤਾਂ ਇਸ ਪਿੰਡ ਦੀਆਂ ਨੂੰ, ਤੇਰੇ ਨਾਲ ਮੈਂ ਜੱਚਦੀ ਤੇ ਮੇਰੇ ਨਾਲ ਜੱਚਦਾ ਏ ਤੂੰ, ਤੇਰੇ ਨਾਲ ਮੈਂ ਜੱਚਦੀ ਤੇ ਮੇਰੇ ਨਾਲ ਜੱਚਦਾ ਏ ਤੂੰ।
ਪਿੰਡ ਦੀ ਨਾ ਹੋਣ ਲਈ ਨਾ ਪਹਿਲਾਂ ਰੀਤੀ ਰਿਵਾਜਾਂ ਨਾਲ ਵਿਆਹ ਕਰਾ ਕੇ ਆਪਣੇ ਸਹੁਰੇ ਪਰਿਵਾਰ ਜਾਣਾ ਚਾਹੀਦਾ। ਤੁਸੀਂ ਤਾਂ ਵਿਆਹ ਤੋਂ ਪਹਿਲਾਂ ਹੀ ਉੱਥੇ ਜਾ ਕੇ ਰਹਿਣ ਲੱਗ ਗਏ। ਤੂੰ ਕਿੱਥੇ ਨਾ ਹੋ ਪਿੰਡ ਦੀ, ਪਿੰਡਾਂ ਦੇ ਵੀ ਗਾਲਾਂ ਹੀ ਕੱਢਦੇ ਹੋਣਗੇ ਤੁਹਾਨੂੰ।
ਹੋ ਕਾਲੀ ਐਨਕ ਨਾ ਲਾਇਆ ਕਰ ਨੀ ਤੂੰ ਪਹਿਲਾਂ ਹੀ ਸੋਹਣੀ ਆ, ਹੋ ਕਾਲੀ ਐਨਕ ਨਾ ਲਾਇਆ ਕਰ ਨੀ ਤੂੰ ਪਹਿਲਾਂ ਹੀ ਸੋਹਣੀ ਆ। ਤੇਰੀਆਂ ਅੱਖਾਂ ਹਾਏ ਨੀ ਕੀ ਦੱਸਾਂ, ਨੀ ਤੇਰੀਆਂ ਇੰਨੀਆਂ ਸੋਹਣੀਆਂ ਅੱਖਾਂ, ਅੱਖਾਂ ਵੇਖਣਾ ਚਾਹੁੰਦੇ ਲੱਖਾਂ ਨੀ, ਅੱਖਾਂ ਕਿਉਂ ਛੁਪਾਉਣੀ ਆ? ਹੋ ਕਾਲੀ ਐਨਕ ਨਾ ਲਾਇਆ ਕਰ ਨੀ ਤੂੰ ਪਹਿਲਾਂ ਹੀ ਸੋਹਣੀ ਆ।
ਸੋਨੂ ਜੀ, ਦੇਖਦੇ ਤਾਂ ਤੁਸੀਂ ਦਿਨ ਚ ਵੈਸੇ ਵੀ ਨਹੀਂ ਹੈਗੇ, ਐਨਕ ਲਾ ਕੇ ਤਾਂ ਤੁਸੀਂ ਜਮਾਂ ਹੀ ਬੇੜਾ ਗਰਕ ਕਰ ਲਿਆ। ਇੱਕ ਮੇਰੇ ਸਾਲੇ ਦਾ ਰੰਗ ਕਾਲਾ, ਦੂਜੀ ਐਨਕ ਕਾਲੀ, ਉੱਤੋਂ ਇਹ ਕਰਦੇ ਨੇ ਕਾਲਾ ਮਾਲਾ, ਪਤਾ ਹੀ ਨਹੀਂ ਲੱਗਦਾ ਸਾਲਾ ਦਿਨ ਚ ਕੀ ਰਾਤ ਕਰਤੀ ਇਹਨਾਂ ਨੇ।
ਬੇਬੇ ਨਾਲ ਚੁੱਲ੍ਹੇ ਚੌਂਕੇ ਬੈਠਦੀ ਨੀ, ਰੋਟੀ ਪਾਣੀ ਸਿੱਖ ਜਾਏਂਗੀ। ਸਾਡੀ ਫੈਮਿਲੀ ਚ ਚਿੱਤ ਤੇਰਾ ਲੱਗ ਜੋ ਦਿਨਾਂ ਚ ਰਚ ਮਿਚ ਜਾਏਂਗੀ।
ਇਹ ਗਾਣਾ ਏਦਾਂ ਸੀ, ਸਾਡੇ ਟੱਬਰ ਦਾ ਲਾ ਕੇ ਨੀ ਤੂੰ ਫੁੱਦੂ, ਥੋੜ੍ਹੇ ਦਿਨਾਂ ਚ 35 ਲੱਖ ਜਿੱਤ ਜਾਏਂਗੇ। ਸਿਆਣੇ ਸਹੀ ਕਹਿੰਦੇ ਹੁੰਦੇ, ਬਿੱਲੇ ਨੈਣਾਂ ਦਾ ਇਤਬਾਰ ਨਹੀਂ ਕਰੀਦਾ। ਇਹਨੂੰ ਦੇਖ ਕੇ ਸਿਆਣਿਆਂ ਦੀ ਆਖੀ ਗੱਲ ਤੇ ਹੁਣ ਯਕੀਨ ਹੋ ਚੁੱਕਿਆ ਕਿ ਬਿੱਲੇ ਨੈਣਾਂ ਦਾ ਬੜਾ ਯਕੀਨ ਨਹੀਂ ਹੁੰਦਾ। ਬਾਕੀ ਸੋਹਣੀਆਂ ਰੰਨਾਂ ਦਾ ਕੀ ਕਹਿਣਾ, ਇਹ ਥੱਲੇ ਪਈਆਂ ਮੁੱਕਰ ਜਾਂਦੀਆਂ ਨੇ।
हाँ, ये बड़ी अच्छी बात कही आप।
ਹੋ ਕਾਲ ਪੈ ਜੀ ਨਾ ਮੇਰੇ ਆਂਗਣ ਤੇ, ਉਹ ਤੁਰਦਾ ਚਾਂਬਲ ਚਾਂਬਲ ਕੇ, ਸੌ ਵਾਰੀ ਕੋਠੇ ਚੜਦਾ ਏ, ਮੇਰਾ ਪੂਰਾ ਸ਼ੱਕ ਗਵਾਂਢਣ ਤੇ। ਇੰਸਟਾ ਤੇ ਪੂਰਾ ਸੁਰਖੀਆਂ ਚ ਨੱਤ ਪਾਉਂਦਾ ਰੀਲ ਬਣਾ ਕੇ, ਮੇਰੇ ਟਿੱਲੇ ਵਰਗੇ ਵਿਹੜੇ ਚ ਨਾ ਕੋਈ ਜੇ ਸੌਕਣ ਆ ਕੇ, ਮੇਰੇ ਟਿੱਲੇ ਵਿਹੜੇ 'ਚ ਨਾ ਤੂੰ ਜੇ ਸੱਗਣ ਆ ਕੇ, ਮੇਰੇ ਟਿੱਲੇ ਵਰਗੇ।
ਤੇਰੇ ਵਿਹੜੇ ਦੇ ਉੱਤੇ ਤਾਂ ਸਾਰਾ ਮੋਹਾਲੀ ਲੰਘ ਗਿਆ। ਵਿਹੜੇ ਦਾ ਤਾਂ ਬਰਾਂਡਾ ਬਣਿਆ ਪਿਆ ਤੇਰਾ। ਹਾਂ, ਜਦ ਤੱਕ ਕਹਿੰਦੇ ਸੀ ਕੇਕ ਲਾ ਕੇ ਚੱਟ।
ਖਤਮ, bye bye, tata, good bye, ਗਿਆ।
ਹਾਂਜੀ ਦੋਸਤੋ, ਕਿੱਦਾਂ ਲੱਗੀ ਆਪਣੀ ਇਹ ਵੀਡੀਓ? ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਬਾਕੀ ਆਪਣਾ ਪਿਆਰ ਬਣਾਈ ਰੱਖਿਓ ਤਾਂ ਜੋ ਆਉਣ ਵਾਲੇ ਵੀਡੀਓ ਵਿੱਚ ਆਪਾਂ ਹੋਰ ਵਧੀਆ ਸੁਧਾਰ ਕਰੀਏ। ਬਾਕੀ ਜੇ ਕੋਈ ਗਲਤੀ ਹੋਈ ਹੋਵੇ, ਭੁੱਲ ਚੁੱਕ ਹੋਈ ਹੋਵੇ, ਉਹ ਮਾਫ ਕਰਿਓ, ਕਿਉਂਕਿ ਅਜੇ ਮੈਂ ਕੋਈ ਬੜਾ ਵੱਡਾ ਕ੍ਰੀਏਟਰ ਤਾਂ ਹੈ ਨਹੀਂਗਾ। ਬਾਕੀ ਜੇ ਕੋਈ ਗਲਤੀ ਹੋਈ ਹੋਵੇ, ਉਸ ਲਈ ਮਾਫੀ, ਕਿਉਂਕਿ ਆਪਾਂ ਨੂੰ ਕੋਈ ਬਾਹਲੀ ਵਧੀਆ ਵੀਡੀਓ ਬਣਾਉਣ ਦਾ ਢੰਗ ਤਾਂ ਹੈ ਨਹੀਂ। ਹੌਲੀ ਹੌਲੀ ਆਪਾਂ ਸਿੱਖ ਜਾਵਾਂਗੇ। ਧੰਨਵਾਦ ਤੁਹਾਡਾ ਸਾਰਿਆਂ ਦਾ ਇੰਨਾ ਪਿਆਰ ਦੇਣ ਦੇ ਲਈ।